ਇਹਦੀ ਪੁਲਿਸ ਪਾਰਟੀ ਵੱਲੋਂ ਇੱਕ ਬੜਾ ਵਧੀਆ ਜਿਹੜਾ ਸਨੈਚਰਾਂ ਦਾ ਗੈਂਗ ਫੜਿਆ। ਇਹਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕਰ ਲਏ, ਇੱਕ ਬੰਦਾ ਇਹਦੇ ਚੋਂ ਭੱਜਿਆ ਹੋਇਆ, ਉਹਦਾ ਅਸੀਂ ਨਾਮ ਤਾਂ ਨਹੀਂ ਇਹਦੇ 'ਚ ਪ੍ਰੈਸ ਨੋਟ 'ਚ ਲਿਖਿਆ ਵੀ ਉਹ ਅਲਰਟ ਨਾ ਹੋ ਜਾਵੇ। ਇਹ ਦੋ ਦੋਸ਼ੀ ਜਿਹੜੇ ਹੈਗੇ ਆ ਧਰੁਵ ਕੁਮਾਰ ਤੇ ਹਰਦੀਪ ਹੈਪੀ, ਇਹਨਾਂ ਦੋ ਦੀ ਅਰੈਸਟ ਹੋਈ ਹੈ ਤਿੰਨ ਤਰੀਕ ਨੂੰ। ਇਹਨਾਂ ਨੇ ਬਾਈ ਫਰਵਰੀ ਨੂੰ ਦੋ ਬੰਦਿਆਂ ਤੋਂ ਪੈਦਲ ਜਾਂਦਿਆਂ ਤੋਂ ਦੋ ਮੋਬਾਈਲ ਖੋਹੇ ਸੀ, ਦਰਾਤੀ ਦਿਖਾ ਕੇ, ਜਿਹੜੀ ਘਾਹ ਕੱਟਣ ਵਾਲੀ ਹੁੰਦੀ ਨਾ ਜਾਂ ਫਸਲ 'ਚ ਆਪਾਂ ਉਹਦੇ ਨਾਲ ਫਸਲ ਵੱਢਦੇ ਹਾਂ, ਉਹ ਦਾਤਰੀ ਦਿਖਾ ਕੇ ਇਹਨਾਂ ਨੇ ਖੋਹ ਕੀਤੀ। ਇਹਨਾਂ ਕੋਲੋਂ ਜਿਹੜੇ ਹੈ ਇੱਕ ਮੋਟਰਸਾਈਕਲ ਤੇ ਅੱਠ ਮੋਬਾਈਲ ਜਿਹੜੇ ਹੈ ਉਹ ਬਰਾਮਦ ਹੋ ਚੁੱਕੇ ਹੈ। ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਲਿਆ, ਅਸੀਂ ਦੁਬਾਰਾ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ। ਇਹ ਜਿਹੜਾ ਹੈਪੀ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਥਾਣਾ ਡਿਵੀਜ਼ਨ ਨੰਬਰ ਛੇ 'ਚ ਦਰਜ ਹੈ ਖੋਹ ਦਾ, ਤੇ ਇਹਦੇ ਖਿਲਾਫ ਪਹਿਲਾਂ ਇੱਕ ਕਲੰਦਰਾ ਵੀ ਡਿਵੀਜ਼ਨ ਪੰਜ 'ਚ ਇੱਕ ਸੌ ਨੌ ਦਾ ਦਿੱਤਾ ਹੋਇਆ। ਤੇ ਇਹ ਦੋਨੋਂ ਜਿਹੜੇ ਹੈ ਹੁਣ ਤੱਕ ਜੋ ਪਤਾ ਲੱਗਿਆ ਵੀ ਨਸ਼ਾ ਵੀ ਕਰਦੇ ਆ, ਇਹ ਨਸ਼ੇ ਦੀ ਪੂਰਤੀ ਲਈ ਹੀ ਮੋਬਾਈਲ ਸਨੈਚ ਕਰਦੇ ਸੀ। ਜਿਹੜਾ ਇੰਡਸਟਰੀਅਲ ਏਰੀਆ ਹੋਣ ਕਾਰਨ ਉੱਥੇ ਫੈਕਟਰੀਆਂ 'ਚੋਂ ਲੇਬਰ।
ਇਹ ਸਰ ਵੇਚਦੇ ਕਿੱਥੇ ਸੀਗੇ ਜਿਹੜਾ ਸਮਾਨ ਮੋਬਾਈਲ ਲੈ ਕੇ ਆਉਂਦੇ ਨੇ, ਚੋਰੀ ਕਰਕੇ ਮੋਬਾਈਲ ਵੇਚਦੇ ਕਿੰਨਾ ਨੂੰ ਸੀ?
ਮੋਸਟ ਪ੍ਰੋਬੇਬਲੀ ਇਹ ਮੋਬਾਈਲ ਜਿਹੜਾ ਨਾ, ਜਿੱਦਾਂ ਕੋਈ ਲੇਬਰ ਵਾਲਾ ਜਾਂਦਾ, ਉਹਨੂੰ ਕਿਸੇ ਨੂੰ ਹਜ਼ਾਰ ਦਾ ਦੇ ਦਿੱਤਾ, ਕਿਸੇ ਨੂੰ ਦੋ ਹਜ਼ਾਰ ਦਾ ਦੇ ਦਿੱਤਾ। ਔਰ ਲੇਬਰ ਵਾਲੇ ਨੂੰ ਇਹ ਹੁੰਦਾ ਵੀ ਚੰਗਾ ਮੋਬਾਈਲ ਹੈ, ਸੌ ਹਜ਼ਾਰ ਦੋ ਹਜ਼ਾਰ 'ਚ ਮਿਲ ਰਿਹਾ, ਦੁਕਾਨ ਤੋਂ ਪੰਜ ਸੱਤ ਹਜ਼ਾਰ ਦਾ।
ਤੇ ਜਿਹੜੇ ਆਰੋਪੀ ਹੈਗੇ ਨੇ ਤਿੰਨੋਂ ਹੀ ਕਿੱਦਾਂ ਜੁੜੇ, ਇਕੱਠੇ ਕਿੱਦਾਂ ਹੋਏ ਜੀ? ਇਹ ਪਿੱਛੋਂ ਕ੍ਰਿਮੀਨਲ ਬੈਕਗ੍ਰਾਉਂਡ ਦਿਖਾ ਰਹੇ ਜੀ ਇਹਨਾਂ ਦਾ।
ਨਹੀਂ ਨਹੀਂ, ਇਹ ਨੇੜੇ ਨੇੜੇ ਦੇ ਹੀ ਹੈ। ਇੱਕ ਬਾਲ ਸਿੰਘ ਨਗਰ ਦਾ, ਇੱਕ ਵਰਧਮਾਨ ਕਲੋਨੀ ਦਾ ਹੈਗਾ। ਪੜ੍ਹੇ ਲਿਖੇ ਵੈਸੇ ਵੀ ਇਹ, ਜੋ ਹੁਣ ਤੱਕ ਦੱਸਿਆ ਇਹਨਾਂ ਨੇ।
ਕੋਈ ਕ੍ਰਿਮੀਨਲ ਕੋਈ ਕ੍ਰਿਮੀਨਲ ਰਿਕਾਰਡ ਵੀ ਹੈਗਾ ਸਰ?
ਨੀਅਰ ਅਬਾਊਟ ਇੱਕ ਦਾ ਹੈਗਾ, ਇੱਕ ਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਦਰਜ ਹੈ, ਇੱਕ ਉਹਦੇ ਇੱਕ ਸੌ ਨੌ ਦੀ ਕਾਰਵਾਈ ਹੋਈ ਹੋਈ ਹੈ। ਬਾਕੀ ਸਾਰਾ ਅਸੀਂ ਕਲੀਅਰ ਕਰ ਲਾਂਗੇ।
ਇਹਨਾਂ ਨੂੰ ਚੱਕਿਆ ਕਿੱਥੋਂ ਸਰ, ਇਹਨੂੰ ਅਰੈਸਟ ਕਿੱਥੋਂ ਕੀਤਾ? ਉਹਦੀ ਵਾਰਦਾਤ ਕਰਕੇ ਚਲੇ ਗਏ, ਫਿਰ ਅਰੈਸਟ ਕਿੱਦਾਂ ਕੀਤਾ ਜੀ?
ਇਹ ਅਰੈਸਟ ਮੋਟਰਸਾਈਕਲ ਤੇ ਆਉਂਦਿਆਂ ਨੂੰ ਮੁਖਬਰੀ ਦੇ ਆਧਾਰ ਤੇ ਅਰੈਸਟ ਕੀਤਾ ਸਬਜ਼ੀ ਮੰਡੀ ਦੇ ਨੇੜੇ।
ਸਰ, ਇਹ ਪੜ੍ਹੇ ਕਿੰਨਾ ਹੈ? ਕਹਿ ਰਹੇ ਪੜ੍ਹੇ।
ਇਹ ਤਾਂ ਗ੍ਰੈਜੂਏਟ ਕਰ ਗ੍ਰੈਜੂਏਟ ਹੈ ਜੀ।
ਸਰ, ਕਿੱਥੇ ਰਹਿਣ ਵਾਲੇ ਹੈਗੇ?
ਇੱਕ ਵਰਧਮਾਨ ਕਲੋਨੀ ਦਾ ਰਹਿਣ ਵਾਲਾ, ਇੱਕ ਬਾਲ ਸਿੰਘ ਨਗਰ ਦਾ ਰਹਿਣ ਵਾਲਾ।
ਕਿੰਨੀ ਕੁ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਹੁਣ ਤੱਕ ਇਹ?
ਇਹ ਅੱਠ ਮੋਬਾਈਲ ਤਾਂ ਮਿਲ ਹੀ ਗਏ ਆ, ਬਾਕੀ ਹੁਣ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਜਦੋਂ ਵੀ ਮੌਕਾ ਮਿਲਦਾ ਕਰੀ ਜਾਂਦੇ, ਕਿਉਂਕਿ ਬਹੁਤੀਆਂ ਤਾਂ ਰਿਪੋਰਟ ਹੀ ਨਹੀਂ ਹੁੰਦੀਆਂ। ਲੇਬਰ ਵਾਲਾ ਵਿਚਾਰਾ ਕਹਿੰਦਾ ਵੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਨਾ?
ਹਾਂਜੀ, ਫਿਲਹਾਲ ਜੋ ਇਹਨਾਂ ਨੇ ਦੱਸਿਆ, ਬਾਕੀ ਇਹਨਾਂ ਦਾ ਡੋਪ ਟੈਸਟ ਕਰਾਵਾਂਗੇ, ਉਹਦੇ 'ਚ ਕਲੀਅਰ ਹੋ ਜਾਊਗਾ।
ਕੋਈ ਤਸਕਰੀ ਦਾ ਵੀ ਕੰਮ ਕੁਮ ਕਰਦੇ ਸਰ?
ਨਹੀਂ ਨਹੀਂ ਨਹੀਂ, ਤਸਕਰੀ ਨਹੀਂ, ਸਨੈਚਿੰਗ ਕੀਤੀ, ਆਪਣਾ ਕਿਤੋਂ ਨਾ ਕਿਤੋਂ ਖਰੀਦਿਆ।
ਇਹ ਕਿੰਨਾ ਕਿੰਨਾ ਕੁ ਗਰੋਹ ਇਹਨਾਂ ਦਾ ਕੋਈ?
ਇਹ ਤਿੰਨ ਜਣੇ ਆ, ਜਿਨ੍ਹਾਂ ਚੋਂ ਦੋ ਅਸੀਂ ਅਰੈਸਟ ਕਰ ਲਏ, ਇੱਕ ਬੰਦਾ ਰਹਿੰਦਾ।
ਸਰ, ਇਹਨਾਂ ਦੀ ਉਮਰ ਕੀ ਹੈ?
ਉਮਰ ਇੱਕ ਦੀ ਤਾਂ ਹੈਗੀ ਹੈ ਬਿਆਲੀ ਸਾਲ, ਇੱਕ ਬਾਈ ਸਾਲ ਦਾ।
ਇਹ ਕਿੰਨੀ ਕੁ ਦੇਰ ਤੋਂ ਕਰਦੇ ਸੀ ਵਾਰਦਾਤ?
ਆਹ ਦੇਖ ਲਓ ਤੁਸੀਂ ਵੀ, ਇਹਦੇ 'ਚ ਇੱਕ ਤੇ ਤਾਂ ਵੀਹ ਦਾ ਪਰਚਾ ਦਰਜ ਹੈ, ਜਿਹੜਾ ਡਿਵੀਜ਼ਨ ਨੰਬਰ ਛੇ ਦਾ ਮੁਕੱਦਮਾ, ਇਹ ਦੋ ਹਜ਼ਾਰ ਵੀਹ ਦਾ ਹੈ। ਤੇ ਉਹ ਤੋਂ ਬਾਅਦ 'ਚ ਵੀ ਲਗਾਤਾਰ ਕਰੀ ਜਾਂਦੇ ਹੋਣੇ ਕਿਤੇ ਨਾ ਕਿਤੇ ਕੁਛ ਨਾ ਕੁਛ।
ਠੀਕ ਹੈ, ਠੀਕ ਹੈ।
ਪੰਜ ਛੇ ਸਾਲ ਹੋ ਗਏ।
Thank you.